ਪ੍ਰਿਤਪਾਲ।
ਹਾਂਜੀ ਬਾਈ ਜੀ।
ਆਓ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵਿਰਕ ਸਾਹਿਬ, ਕਿੱਥੇ ਲਿਆਏ ਤੁਸੀਂ ਮੈਨੂੰ?
ਤੁਹਾਨੂੰ ਪ੍ਰਿਤਪਾਲ ਕੋਲ। ਕਿਉਂ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਭਾਜੀ?
ਇਹ ਆਪਣੇ ਵੀਰ ਪ੍ਰਿਤਪਾਲ ਸਿੰਘ ਹੈ।
ਵਧੀਆ
ਹਾਂ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ?
ਵਧੀਆ ਜੀ।
ਇਹ ਤਾਂ
ਬੜੀਆਂ ਟਰਾਲੀਆਂ, ਟਰੈਕਟਰ ਖੜੇ ਕੀਤੇ ਬਾਈ।
ਇਹਨਾਂ ਕੋਲ ਸਾਰਾ ਕੁਝ ਹੀ ਹੈ ਜੀ। ਇਹ ਪੱਤਰਕਾਰ ਵੀ ਨੇ, ਸਮਾਜ ਸੇਵੀ ਵੀ ਨੇ ਤੇ ਧਾਰਮਿਕ ਸਮਾਗਮ ਵੀ ਬੜੇ ਵੱਡੇ ਕਰਾਉਂਦੇ ਆ।
ਅੱਛਾ ਜੀ। ਵਾਹ ਜੀ ਵਾਹ। ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹਾਂ।
ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ ਅੱਜ ਕੱਲ੍ਹ ਚਲੋ ਇਹਨਾਂ ਦਾ ਇੱਕ ਕਿੱਤਾ ਹੈ ਜੀ, ਇਹ ਜਿੱਥੇ ਕੰਬਾਈਨ ਜਿਹੜੀਆਂ ਨੇ, ਦੋ ਤਿੰਨ ਕੰਬਾਈਨ ਜ਼ਮੀਨ ਇਹਨਾਂ ਕੋਲ ਨੇ, ਉੱਥੇ ਨਾਲ ਨਾਲ ਇਹ ਇਸ ਤਰ੍ਹਾਂ ਦਾ ਵਪਾਰ ਵੀ ਕਰਦੇ ਆ ਜੀ।
ਜੀ। ਅੱਛਾ ਜੀ। ਵਾਹ।
ਟਰਾਲੀਆਂ ਲਿਆ ਕੇ ਉਹਨਾਂ ਨੂੰ ਗਾਂਹ ਵੇਚਣਾ, ਸਾਧਨ ਕੋਈ ਵੀ, ਇਹਨਾਂ ਕੋਲ ਬਹੁਤ ਸਾਰੇ ਸਾਧਨ ਖੜੇ ਆ। ਤਾਂ
ਇਹ ਕਿੰਨੇ ਕੁ ਹੋਣਗੇ ਟਰੈਕਟਰਾਂ ਦੀਆਂ ਜੀ?
ਸੰਧੂ ਸਾਹਿਬ ਜੀ, ਹੁਣ ਤਾਂ ਰਹਿ ਗਏ ਬਾਰਾਂ ਕੁ ਨਾਗ।
ਅੱਛਾ ਜੀ।
ਜੇ ਇੱਕ ਦੋ ਦਿਨ ਪਹਿਲਾਂ ਆਉਂਦੇ ਨਾ, ਤੁਹਾਨੂੰ ਇਸ ਤੋਂ ਵੀ ਜ਼ਿਆਦਾ ਦਿਖਾ ਦੇਣੇ ਸੀ।
ਅੱਛਾ ਜੀ।
ਅੱਛਾ,
ਹਾਂਜੀ।
ਇਹਦਾ ਮਤਲਬ ਫਿਰ ਥਾਂ ਹੀ ਨਹੀਂ ਹੋਣੀ ਇੱਥੇ ਤਾਂ ਲੰਘਣ ਟੱਪਣ ਨੂੰ।
ਨਹੀਂ, ਅੱਗੇ ਉਹ ਸਾਰੀ ਹਵੇਲੀ ਸੀਗੀ, ਉਹ ਬਿਜੀ ਸੀਗੀ, ਹੁਣ ਥੋੜ੍ਹੇ ਜਿਹੇ ਵਿੱਚੋਂ ਪੰਜ ਸੱਤ ਨਾਗ ਹੋ ਗਏ ਗਾ।
ਇਹ ਟਰੈਕਟਰ ਵੀ?
ਹਾਂਜੀ, ਟਰੈਕਟਰ ਵੀ ਸੇਲ ਵਾਲਾ ਜੀ।
ਅੱਛਾ, ਇਹ ਵੀ ਸੇਲ ਵਾਲਾ ਹੀ ਹੈ।
ਹਾਂਜੀ।
ਕਮਾਲ ਹੈ।
ਸੋਨਾਲੀਕਾ ਜੀ। ਕਿਹੜਾ ਮਾਡਲ ਮਾਡਲ ਹੈ ਜੀ?
ਇਹ ਸਤਾਰਾਂ ਮਾਡਲ ਹੈ ਜੀ।
ਵਧੀਆ ਵੈਸੇ ਕੁਆਲਿਟੀ ਵਾਈਜ਼ ਕਿਵੇਂ ਆ?
ਘਰ ਘਰੋਂ ਲਿਆਂਦਾ ਕਿਸੇ ਤੋਂ, ਘਰੇ ਲਿਆਂਦਾ ਕਿਸੇ ਤੋਂ?
ਨਹੀਂ, ਬਹੁਤ ਵਧੀਆ ਜੀ।
ਇਹ ਫਿਰ ਜਿਹੜੇ ਹੁਣ ਟਰਾਲੇ ਤੁਸੀਂ ਲੈ ਖੜੇ ਕੀਤੇ ਆ, ਮੰਨ ਲਓ ਵੀ ਜਿਵੇਂ ਆ ਤੁਸੀਂ ਦੋ ਹਜ਼ਾਰ ਪੱਚੀ ਲਿਖਿਆ, ਦੋ ਹਜ਼ਾਰ ਪੱਚੀ ਮਾਡਲ ਹੀ ਹੈ, ਹੁਣੇ ਬਣਿਆ, ਆਪ ਬਣਵਾਇਆ ਕਿ ਲੈ ਕੇ ਤੁਸੀਂ ਆਪ ਤਿਆਰ ਕਰਾਉਂਦੇ ਹੋ?
ਹਾਂਜੀ। ਹਾਂਜੀ ਹਾਂਜੀ, ਪੱਚੀ ਮਾਡਲ। ਹਾਂਜੀ। ਇਹ ਆਪਾਂ ਤਿਆਰ ਕਰਵਾਉਣੇ ਆ ਜੀ। ਹਾਂਜੀ।
ਅੱਛਾ।
ਜਿਵੇਂ ਆਪਾਂ ਆਪਦੀ ਮਿਹਨਤ ਲੈਂਦੇ ਆ ਜੀ, ਜਿਵੇਂ ਆਪਣੇ ਟਾਇਰ ਇਕੱਠੇ ਕਰ ਲਏ, ਹਿੱਸੇ ਇਕੱਠੇ ਲੈ ਲਏ, ਜੈਕ ਇਕੱਠੇ ਲੈ ਲਏ, ਐਵੇਂ ਥੋੜ੍ਹੀ ਥੋੜ੍ਹੀ ਜਿਹੜੀ ਬਾਈਕ ਤੇ ਉਹ ਆਪਾਂ ਜ਼ਿਮੀਂਦਾਰ ਕਿਸਾਨ।
ਹੂੰ। ਆ ਵੀ ਸੰਧੂ ਸਾਹਿਬ ਇਹਨਾਂ ਕੋਲ ਦੋ ਹਜ਼ਾਰ ਪੱਚੀ ਦਾ ਹੀ ਆ। ਆ ਵੀ ਸਾਰਾ ਮਾਡਲ ਇਹਨਾਂ ਦੋ ਹਜ਼ਾਰ ਪੱਚੀ ਰੱਖਿਆ ਹੋਇਆ। ਇਹ ਫਿਰ ਜਿਹੜੇ ਇਹ ਟਰਾਲੇ ਆ, ਇਹ ਹੁਣ ਖੇਤੀਬਾੜੀ ਵਾਲੇ ਨੇ ਸਾਰੇ ਕਿ ਜਿਹੜੇ ਦੂਜੇ ਵੀ ਆਮ ਜਿਵੇਂ ਕੋਈ ਰੇਤਾ ਜਾਂ ਮਿੱਟੀ ਜਾਂ ਕੋਈ ਹੋਰ ਵਪਾਰਕ ਚੀਜ਼ਾਂ?
ਇਹ ਸਾਰਾ ਸਾਰੇ ਹੀ ਹੈ ਜੀ ਵਿੱਚ, ਜ਼ਿਮੀਂਦਾਰਾ ਵੀ ਹੈ, ਮਿੱਟੀ ਵਾਸਤੇ ਹੈਵੀ, ਫੁੱਲ ਹੈਵੀ ਟਰਾਲੇ ਜਿਹੜੇ ਉਹ ਸਾਰੇ ਹੈਗੇ ਆ।
ਅੱਛਾ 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 ਅੱਛਾ।
ਹਾਂਜੀ।
ਨਹੀਂ
ਅੱਛਾ, ਤੁਹਾਡਾ ਇਹ ਆਪ ਦਾ ਤਿਆਰ ਕੀਤਾ ਹੋਇਆ ਸਾਰਾ?
ਹਾਂਜੀ।
ਤਾਂ ਬਹੁਤ ਵਧੀਆ ਚੀਜ਼ ਹੈ ਸਾਰਾ ਇਹ। ਤੁਸੀਂ ਤਾਂ ਬੜਾ ਤਗੜਾ ਜੁਗਾੜ ਪ੍ਰਿਤਪਾਲ ਖੜੀ ਕਰੇ।
ਪੁਰਾਣੀਆਂ ਵੀ ਲੈ ਕੇ ਜਿਵੇਂ ਆਪਾਂ ਸੇਲ ਪਰਚੇਜ ਦਾ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇੱਕ ਟਰੈਕਟਰ ਆ ਖੜਾ ਕੀਤਾ ਹੋਇਆ। ਅੱਛਾ, ਆਹ ਵੀ ਟਰਾਲੀ ਆਹ ਤਾਂ ਜਿਵੇਂ ਮਤਲਬ ਆ ਦੁਆਬੇ ਦੇ ਵਿੱਚ ਸੰਧੂ ਸਾਹਿਬ ਮੈਂ ਇਹੋ ਜਿਹੇ ਟਰਾਲੇ ਵੇਖਦਾ ਹੁਣ ਜਦੋਂ ਗੰਨੇ
ਹਾਂਜੀ। ਹਾਂ
ਬਹੁਤ ਜ਼ਿਆਦਾ ਜੀ ਉਹਨਾਂ ਸ਼ੌਂਕ ਵਾਸਤੇ ਜਿਹੜੀ
ਗੰਨੇ ਗੁੰਨੇ ਵਾਲੇ ਜਿਹੜਾ ਲੋਕ ਕੰਮ ਕਰਦੇ ਨੇ,
ਹਾਂਜੀ।
ਆ ਗੰਨੇ ਵਾਲਾ
ਜਿਹੜੇ ਗੰਨੇ ਵਾਲੇ ਲੋਕ ਕੰਮ ਕਰਦੇ ਆ। ਹਾਂ,
ਸਾਰਾ ਹੀ ਰੱਖਣਾ ਪੈਂਦਾ ਜੀ।
ਬਹੁਤ ਸੋਹਣੀ ਬਣਾਈ ਜੀ।
ਕਿੰਨੇ ਕੁ ਦੂਰੋਂ ਲੋਕ ਆ ਗਏ?
ਮੰਨ ਲਓ ਆਪਣੇ ਰਾਜਸਥਾਨ ਤੱਕ ਤਾਂ ਟਰਾਲੀਆਂ ਗਈਆਂ ਹੀ ਆ।
ਅੱਛਾ ਜੀ।
ਅੱਛਾ, ਰਾਜਸਥਾਨ ਤਾਂ ਗਈਆਂ ਹੋਈਆਂ ਫਿਰ।
ਹਾਂਜੀ। ਹਾਂਜੀ, ਬਾਕੀ ਤਾਂ
ਆਹ ਸ਼ੇਰਾ ਉਰਾ ਲਿਆਈ ਇੱਕ ਦੀ।
ਸੰਧੂ ਸਾਹਿਬ ਪੜਿਓ ਜੀ, ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾਲ ਕਰੇ।
ਖੇਤੀਬਾੜੀ ਮੁੰਡਾ ਸ਼ੌਂਕ ਨਾਲ।
ਵਾਹ ਵਾਹ, ਇਹ ਸ਼ੌਂਕ ਹੈ ਜੀ ਇਹਨਾਂ ਦਾ। ਮੈਂ ਇਹ ਹਿਸਾਬ ਲਾ ਲਿਆ ਹਨਾ ਕਿ ਖੇਤੀਬਾੜੀ ਵੀ ਨਾਲ ਹੈ ਤੇ ਨਾਲ ਸ਼ੌਂਕ ਵੀ ਹੈ।
ਜਿਵੇਂ ਮਿਹਨਤ ਮਿਹਨਤ ਦਾ ਬਹੁਤ ਸ਼ੌਂਕ ਹੈ ਜੀ। ਕਈ ਵੀਰ ਗੱਲਾਂ ਦਾ ਕਰਦੇ।
ਇਹ ਜਿਹੜਾ ਇਹ ਵੀ ਟਰੈਕਟਰ ਨਾਲ ਵਿਕਾਊ ਆ?
ਹਾਂਜੀ, ਇਹ ਵੈਸੇ ਆਪਣੇ ਕੋਲ ਹੈ, ਸਾਲ ਹੋ ਗਿਆ, ਆਪਣੇ ਨਾਮ ਹੈ।
ਅੱਛਾ ਅੱਛਾ ਅੱਛਾ, ਓਕੇ।
ਇਹ ਕਿਹੜਾ ਮਾਡਲ ਹੈ ਜੀ?
ਇਹ ਅਠਾਰਾਂ ਮਾਡਲ ਹੈ ਜੀ।
ਟਰੈਕਟਰ ਕਿੰਨੇ ਕੁ ਹੁਣ ਤੱਕ ਵੇਚਤੇ ਜਾਂ ਲਿਆ ਕਿਸ ਤਰ੍ਹਾਂ ਕੋਈ?
ਇਹ ਕੋਈ ਗਿਣਤੀ ਵਾਲੀ ਗੱਲ ਤਾਂ ਨਹੀਂ ਕਹਿ ਸਕਦੇ ਜੀ ਇੰਨੀ ਹੈ।
ਅੱਛਾ,
ਹਾਂਜੀ ਹਾਂਜੀ,
ਮਤਲਬ ਇਹਦੀ ਗਿਣਤੀ ਨਹੀਂ ਹੈ।
ਕਾਫੀ ਸਾਧਨ। ਦੇਖੋ, ਇਹ ਵੀ ਸਾਡਾ ਹੈਗਾ ਸਾਡਾ ਭਰਾ, ਬੜਾ ਪੁਰਾ- ਪੁਰਾਣਾ ਪਿਆਰ ਹੈ। ਤੇ ਚਲੋ ਹੁਣ ਤਾਂ ਘਰ ਆਇਆਂ ਨੂੰ ਕਾਫੀ ਸਮਾਂ ਹੋ ਗਿਆ ਜੀ, ਕਾਫੀ ਦਿਨਾਂ ਬਾਅਦ ਆਏ ਆ ਤੇ ਛੁਪਿਆ ਰੁਸਤਮ ਹੀ ਨਿਕਲਿਆ। ਅਸੀਂ ਤਾਂ ਇਕੱਲਾ ਇਹ ਸੋਚਦੇ ਸੀ ਵੀ ਚਲੋ ਜਿਵੇਂ ਇਹ ਮਿਹਨਤ ਕਰਦੇ ਆ ਜੀ ਖੇਤੀਬਾੜੀ ਦੇ ਵਿੱਚ, ਸਾਧਨ ਟਰੈਕਟਰ ਇਹਨਾਂ ਨੇ ਹੋਰ ਵੀ ਬਣਾਏ ਆ, ਪਿੱਛੇ ਵੇਖੋ ਨਾ ਕੰਪਿਊਟਰ ਕਰਾਏ ਆ, ਸੁਪਰ ਸੀਡਰ ਹੈ ਹਨਾ, ਇੱਕ ਜੌਂਡੀਅਰ ਪਿੱਛੇ ਨਵਾਂ ਖੜਾ ਹੈ, ਇੱਕ ਹੋਲੈਂਡ ਖੜਾ ਹੈ। ਮਤਲਬ ਇਹ ਇਹਨਾਂ ਦਾ ਇੱਕ ਅਹ, ਜਿਵੇਂ ਜਦੋਂ ਆਪਾਂ ਕਹਿੰਦੇ ਹਾਂ ਜੀ ਵੀ ਨਾਲ ਕਿਰਾਏ ਦਾ ਕੰਮ ਵੀ ਕਰਦੇ ਆ ਤੇ ਦਿਨ ਰਾਤ ਸੰਧੂ ਸਾਹਿਬ ਇਹ ਮਿਹਨਤ ਕਰਦੇ ਆ, ਸਾਰਾ ਪਰਿਵਾਰ ਦਿਨ ਰਾਤ।
ਇਹ ਸਤਪਾਲ ਜੀ, ਸਾਰੀਆਂ ਪ੍ਰੈਸ਼ਰ ਵਾਲੀਆਂ ਹੀ ਆ ਜਿੰਨੀਆਂ ਟਰਾਲੀਆਂ ਕਿ ਕੋਈ ਸਿੰਪਲ ਵੀ ਹੈਗੀ ਇਹਨਾਂ 'ਚ?
ਇੱਕ ਸਿੰਪਲ ਹੈ ਜੀ, ਬਾਕੀ ਸਾਰੀਆਂ ਹੁਣ ਸਮਾਂ ਹੀ ਜਿਵੇਂ ਜੈਕ ਵਾਲਾ ਹੀ ਹੈ ਜੀ।
ਜ਼ਿਆਦਾ ਡਿਮਾਂਡ ਮਤਲਬ ਅਗਲਾ ਇਹ ਹੈ ਪ੍ਰੈਸ਼ਰ ਤੇ ਸਮਾਨ ਲੱਦਿਆ ਤੇ ਲਾਇਆ,
ਹਾਂਜੀ,
ਲਾਇਆ,
ਬਿਲਕੁਲ।
ਵੀ ਲੇਬਰ ਦੀ ਲੋੜ ਨਹੀਂ।
ਲੇਬਰ ਦੀ ਲੋੜ ਨਹੀਂ।
ਇਸ ਕਰਕੇ ਮਤਲਬ ਪ੍ਰੈਸ਼ਰ ਵਾਲੀਆਂ ਜ਼ਿਆਦਾ।
ਹਰੇਕ ਸਾਈਜ਼ ਆਪਣੀ ਕੋਸ਼ਿਸ਼ ਹੁੰਦੀ ਕਿ ਹਰੇਕ ਹੀ ਸਾਈਜ਼ ਹੋਵੇ, ਹਰੇਕ ਤਰ੍ਹਾਂ ਦਾ ਮਟੀਰੀਅਲ ਜਿਹੜਾ ਹੈ।
ਇਹਨਾਂ ਨੂੰ ਨਾ ਸੰਧੂ ਸਾਹਿਬ, ਜਿਵੇਂ ਉਹ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਰਿਹਾ ਸੀ ਨਾ ਕਿ ਉਹ ਟਰੈਕਟਰ ਜਿਹੜੇ ਖੜੇ ਆ, ਜਿਹੜਾ ਮੰਨ ਲਓ ਕੰਪਿਊਟਰ ਕਿਰਾਇਆ ਕਰਨਾ ਹੈ ਜਾਂ ਸੁਪਰ ਸੀਡਰ ਦਾ ਕੰਮ ਹੈ ਜਾਂ ਕੋਈ ਹੋਰ ਕੰਮ ਹੈ, ਇਹਨਾਂ ਨੂੰ ਕਿਸੇ ਨੇ ਥੋੜ੍ਹੇ ਜਿਹੇ ਕੰਮ ਵਾਸਤੇ ਵੀ ਫੋਨ ਕਰਤਾ ਨਾ ਇਲਾਕੇ ਦੇ ਵਿੱਚੋਂ ਕਿ ਆਹ ਕੰਮ ਕਰਨਾ ਹੈ ਜੀ, ਨਾ ਨਹੀਂ ਕਰਨੀ।
ਨਾ ਨਹੀਂ ਕਰ
ਤੇ ਭਾਵੇਂ ਰਾਤ ਹੋਵੇ, ਜਿੰਨਾ ਮਰਜ਼ੀ ਹਨੇਰਾ ਹੋਵੇ, ਠੰਡ ਹੋਵੇ, ਜਿਸ ਤਰ੍ਹਾਂ ਧੁੰਦਾਂ ਵੀ ਹੋਣ, ਮੈਂ ਵੇਖਦਾ ਰਿਹਾ। ਔਰ ਪਿੱਛੇ ਜਦੋਂ ਮੌਸਮ ਆਪਣਾ ਸ਼ੁ- ਸਿਆਲੀ ਸ਼ੁਰੂ ਹੋਇਆ ਤੇ ਭਾਰ ਧੁੰਦਾਂ ਦੇ ਵਿੱਚ, ਮੀਂਹ ਕਣੀ ਦੇ ਵਿੱਚ ਇਹੋ ਜਿਹੇ ਵਿਖੜੇ ਥਾਂ ਵੀ ਨੇ ਜਿੱਥੇ ਇਹਨਾਂ ਨੇ ਨਾ ਮਤਲਬ ਜਾ ਕੇ ਕਈ ਵਾਰ ਸਾਧਨ ਅਹ, ਟੁੱਟਣ ਭੱਜਣ ਦਾ ਵੀ ਖਤਰਾ ਹੁੰਦਾ ਹੈ, ਪਰ ਇਹਨਾਂ ਨੇ ਉਹ ਆਪਦੀ ਅਗਲੇ ਦਾ ਜਿਹੜਾ ਕੰਮ ਉਹ ਸਵਾਰ ਕੇ ਆਉਣਾ।
ਦੇਖੋ, ਆਹ ਟਰਾਲੀ ਜਿਹੜੀ ਆਹ ਦੇਖੀ ਆ, ਆਹ ਦੇਖੋ ਕੈਮਰੇ ਵਾਲਾ, ਆਹ ਛੋਟੇ ਵੀਰ ਆਹ ਦਿਖਾਈ, ਕਿੱਡਾ ਸੋਹਣਾ ਇਹਨਾਂ ਨੇ ਆਹ ਮੈਪ ਬਣਾਇਆ ਤੇ ਦੇਖੋ ਟਰਾਲੀ ਨੂੰ ਸ਼ਿੰਗਾਰਿਆ ਕਿੰਨਾ ਹੋਇਆ। ਦੇਖੋ, you ਜੌਬਸ ਮਾਈ ਜੌਬ,
ਵਾਹ, ਤੇ ਲਿਖਿਆ ਜੀ ਪਿੰਡ ਖੇਤ ਕਬੱਡੀ। ਵਾਹ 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 ਵਾਹ, ਕਿਸਾਨ ਬੇਬੇ ਬਾਪੂ ਲਵ ਪੰਜਾਬ ਹਨਾ, ਮੁਟਿਆਰ ਮੋਟਰ, ਮੱਕੀ ਦੀ ਰੋਟੀ ਪੰਜਾਬ ਦਾ, ਪੰਜਾਬ ਪੰਜ ਦਰਿਆਵਾਂ ਦੇ ਮੇਲੇ, your job my job.
ਸਾਰਾ ਨਾਲੋਂ
ਵਾਹ, your job ਮਾਈ।
ਸਤਪਾਲ ਜੀ, ਆਹ ਟਰਾਲੀ ਜਿਹੜੀ ਆ ਤੁਹਾਡੀ, ਇਹਦੇ ਵੱਲ ਵੇਖ ਕੇ ਤਾਂ ਜੀ ਕਰਦਾ ਵੀ ਵਿੱਚ ਬੰਦਾ ਕੁਰਸੀਆਂ ਮੇਜ਼ ਲਾ ਕੇ ਬਹਿ ਜਾਵੇ, ਸਮਾਨ ਲੱਦਣ ਨੂੰ ਤਾਂ ਜੀ ਨਹੀਂ ਕਰਦਾ ਇਹਦੇ ਵੱਲ ਵੇਖ ਕੇ।
ਉਹ ਸੰਧੂ ਸਾਹਿਬ ਪਿੱਛੇ ਇੱਕ ਸਟਿੱਕਰ ਲਾਇਆ ਕਿੱਡਾ ਸੋਹਣਾ ਇਹਨਾਂ ਨੇ, ਉਹ ਅਹ, ਖੇਤੀ ਦਾ ਹਲ ਵਾਹ ਰਿਹਾ ਦਾ ਹਨਾ।
ਹਲ ਵਾਹ ਰਹੇ ਜੀ।
ਇਹ ਚੀਜ਼ਾਂ ਨਾ ਵੇਖੋ ਇੱਕ ਸ਼ੌਂਕ ਨੇ।
ਜਿਹੜੇ ਕਿ ਅੱਜ ਦੀ ਜਵਾਨੀ ਦੇ ਸ਼ੌਂਕ ਮਰਦੇ ਜਾ ਰਹੇ ਨੇ। ਇਹ ਜਿੰਨੇ ਵੀ ਅਹ, ਜਿਵੇਂ ਇਹਨਾਂ ਨੇ ਤਿਆਰ ਕਰਵਾਈ ਹੈ, ਜਿਹੜੇ ਵੀ ਇਹ ਕਲਾਕਾਰ ਨੇ ਇਹਨੂੰ ਤਿਆਰ ਕੀਤਾ, ਜਿਹੜੇ ਮਿਸਤਰੀ ਨੇ ਵੀ ਇਹਨੂੰ ਪੇਂਟ ਕੀਤਾ ਜਾਂ ਸਾਰੇ ਸਟਿੱਕਰ ਲਾਏ ਆ, ਇਹ ਚੀਜ਼ ਇੱਕ ਵਿਖਾਉ ਬੜੀ ਵੱਡੀ ਗੱਲ ਹੈ ਜੀ, ਕਿਉਂਕਿ ਇਸ ਚੀਜ਼ ਦੇ ਨਾਲ ਨਾ ਮਤਲਬ ਜਦੋਂ ਨੌਜਵਾਨ ਕੋਈ ਬੱਚਾ ਵੇਖਦਾ ਤੇ ਉਹਦੇ ਅੰਦਰ ਖੇਤੀਬਾੜੀ ਦਾ ਇੱਕ ਸ਼ੌਂਕ ਜਾਗਦਾ ਕਿ ਮੈਂ ਵੀ ਖੇਤੀਬਾੜੀ ਕਰਾਂ।
ਅੱਛਾ।
ਜਿਹਦੇ ਘਰ ਇਹੋ ਜਿਹਾ ਸਾਧਨ ਖੜਾ ਹੋਵੇ, ਉਹ ਕੁਦਰਤੀ ਤੌਰ ਤੇ ਹੀ ਸਵੇਰੇ ਸ਼ਾਮ ਉਹਨੂੰ ਵੇਖਣ ਨੂੰ ਜੀਅ ਕਰਦਾ ਉਹਦਾ, ਤੇ ਆਏ ਗਏ ਭੈਣ ਭਰਾ ਨੂੰ ਵੀ ਵਿਖਾਉਂਦਾ ਅਗਲਾ।
ਪ੍ਰਿਤਪਾਲ ਜੀ, ਅਹ ਤੁਹਾਡਾ ਕੰਟੈਕਟ ਨੰਬਰ ਤੇ ਇਹ ਆਪਾਂ ਜਿੱਥੇ ਖੜੇ ਆ, ਇਹ ਕਿਹੜੀ ਜਗ੍ਹਾ ਹੈ?
ਆਪਣਾ ਜੀ ਪਿੰਡ ਬੱਗੇ
ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਜੀ।
ਫਿਰੋਜ਼ਪੁਰ।
ਨਾਮਵਰ ਪਿੰਡ ਸੰਸਾ, ਬਹੁਤ ਨਾਮਵਰ ਪਿੰਡ ਆ ਬੱਗੇ ਕੇ ਪਿੱਪਲ।
ਠੀਕ ਹੈ ਜੀ।
ਇੱਧਰੋਂ ਆ ਜਿਹੜਾ ਆਪਣਾ ਜੀਰਾ ਰੋਡ ਆ ਜਾਂਦਾ, ਜੀਰਾ ਫਿਰੋਜ਼ਪੁਰ ਰੋਡ ਤੋਂ ਸ਼ੇਰ ਖਾਂ ਬੱਸ ਅੱਡਾ ਆ ਗਿਆ, ਉੱਥੋਂ ਨਾਲ ਇੱਧਰਲੇ ਬੰਨੇ ਆ ਜੀਦਾ ਲਹਿੰਦੇ ਵਾਲੇ ਪਾਸੇ। ਇੱਧਰ ਜਿਵੇਂ ਆਪਣਾ ਅ, ਮੰਨ ਲਓ ਤੁਸੀਂ ਫਿਰੋਜ਼ਪੁਰੋਂ ਵੀ ਸਿੱਧਾ ਰੋਡ ਨਿਕਲਦਾ, ਜਿਹਨੂੰ ਹਸਤੀ ਵਾਲਾ ਰੋਡ ਜਾਂ ਰਖੜੀ ਰੋਡ ਕਹਿ ਦਿੰਦੇ ਆ, ਉਹ ਸਾਰਾ ਰੋਡ ਇੱਧਰ ਦੀ ਹੋ ਕੇ ਮੱਲਾਂ ਵਾਲਾ ਅੱਗੇ ਜਾਂਦਾ। ਹਾਂਜੀ, ਤੇ ਜਿਵੇਂ ਇੱਧਰ ਲੱਕ ਲੋਕਲ ਪਿੰਡਾਂ ਦਾ ਵੀ ਸਾਰਾ, ਜਿਵੇਂ ਆਪਾਂ railway line, Jalandhar railway line ਤੇ ਸਟੇਸ਼ਨ ਮਾਲਮ ਹੈ, ਉਹ ਨੇੜੇ ਆ। ਇਸ ਕਰਕੇ ਇਹਨਾਂ ਦਾ ਸੰਪਰਕ ਨੰਬਰ ਕਿੰਨਾ ਤੁਹਾਡਾ?
ਚੁਰਾਨਵੇਂ ਛੇ ਸੌ ਤੀਹ ਤਰਾਨਵੇਂ ਤਿੰਨ ਸੌ ਪੰਜ।
ਜੀ।
ਇੱਕ ਵਾਰੀ ਫੇਰ ਦੱਸ ਦਿਓ ਦੁਬਾਰਾ।
ਚੁਰਾਨਵੇਂ ਛੇ ਸੌ ਤੀਹ ਤਰਾਨਵੇਂ ਤਿੰਨ ਸੌ ਪੰਜ।
ਅੱਛਾ, ਇੱਕ ਨਾ ਇਹ ਜਿਹੜੀ ਦੋਸਤੋ ਸਾਡਾ ਇੱਥੇ ਆਉਣ ਦਾ ਤੇ ਸਾਡਾ ਇਹ ਸਾਰਾ ਕੁਝ ਵਿਖਾਉਣ ਦਾ ਮਤਲਬ ਹੈ, ਉਹ ਮਤਲਬ ਕੀ ਹੈ ਕਿ ਕਈ ਵਾਰ ਅਸੀਂ ਨਾ ਉਹਨਾਂ ਲੋਕਾਂ ਕੋਲ ਖੇਤੀਬਾੜੀ ਵਾਲੇ ਭਰਾ ਜਿਹੜੇ ਚਲੇ ਜਾਂਦੇ ਆ, ਜਿਨ੍ਹਾਂ ਲੋਕਾਂ ਨੇ ਕੋਈ ਠੱਗੀ ਠੋਰਾ ਮਾਰਨਾ ਹੁੰਦਾ, ਸਾਧਨ ਉਹੀ ਹੁੰਦਾ ਹੈ, ਪਰ ਉਹਨੂੰ ਲਿਸ਼ਕਾ ਕੇ ਸਾਡੇ ਕੋਲੋਂ ਪੈਸੇ ਠੱਗ ਲਏ ਜਾਂਦੇ ਆ ਤੇ ਚੀਜ਼ ਸਾਨੂੰ ਜਿਹੜੀ ਉੱਪਰੋਂ ਕੁਛ ਹੋਰ ਵੇਖਣ ਨੂੰ ਮਿਲਦੀ, ਅੰਦਰੂਨੀ ਕੁਛ ਹੋਰ ਹੁੰਦਾ। ਇਹਨਾਂ ਦਾ ਇੱਕ ਫਰਕ ਹੈ ਪ੍ਰਿਤਪਾਲ ਸਿੰਘ ਜੀ ਉਹਨਾਂ ਦਾ ਕਿ ਰੱਬ ਨੂੰ ਮੰਨਣ ਵਾਲਾ ਸਾਰਾ ਪਰਿਵਾਰ ਹੈ, ਗੁਰਸਿੱਖੀ ਨਾਲ ਜੁੜਿਆ ਹੋਇਆ ਸਾਰਾ ਪਰਿਵਾਰ ਹੈ ਤੇ ਗੁਰੂ ਦੀ ਸੇਵਾ 'ਚ ਹਰ ਵੇਲੇ ਹਾਜ਼ਰ ਰਹਿਣ ਵਾਲੇ ਆ। ਹੁਣ ਵੀ ਇਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਕਾਰ ਸੇਵਾ ਤੇ ਗਏ ਹੋਏ ਆ। ਚਲੋ ਰੋਟੀ ਕਮਾਉਣ ਦੀ ਇਹ ਜਰੀਆ ਹੈ, ਜਿਵੇਂ ਕਿਸੇ ਨੂੰ ਪਸੰਦ ਆ ਗਿਆ, ਜਿਵੇਂ ਕਿਸੇ ਦਾ ਸ਼ੌਂਕ ਬਣ ਗਿਆ। ਪਰ ਇਹ ਆ ਵੀ ਜੇ ਕੋਈ ਭੈਣ ਭਰਾ ਟਰਾਲੇ ਟਰੈਕਟਰ ਇਹਨਾਂ ਤੋਂ ਖਰੀਦਣਾ ਚਾਹੁੰਦਾ ਹੈ, ਉਹ ਜਿਵੇਂ ਇਹਨਾਂ ਨੇ ਆਪਦਾ ਨੰਬਰ ਵੀ ਦਿੱਤਾ, ਪਿੰਡ ਵੀ ਦੱਸਿਆ, ਪਿੰਡ ਬੱਗੇ ਕੇ ਪਿੱਪਲ, ਨੰਬਰ ਇਹਨਾਂ ਦਾ ਚੁਰਾਨਵੇਂ ਛੇ ਤੀਹ ਤਰਾਨਵੇਂ ਤਿੰਨ ਸੌ ਪੰਜ, ਉਹ ਇਹਨਾਂ ਨਾਲ ਸੰਪਰਕ ਕਰੇ। ਜੇ ਕੋਈ ਅ, ਸਾਡੇ ਚੈਨਲਾਂ ਥਰੂ ਜਾਂ ਸਾਡੇ ਮੀਡੀਆ ਥਰੂ ਸਾਡੇ ਨਾਲ ਗੱਲ ਕਰਨੀ ਚਾਹੁੰਦਾ ਹੋਵੇ ਤਾਂ ਸਾਡੇ ਨੰਬਰ ਤਾਂ ਆਮ ਹੀ ਸਾਰੇ ਉੱਤੇ ਲਿਖੇ ਹੁੰਦੇ ਆ। ਸਾਡਾ ਕੋਈ ਜ- ਜਾਣਕਾਰ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦਾ ਤੇ ਉਹ ਜ਼ਰੂਰ ਸੰਪਰਕ ਕਰੋ, ਤੇ ਜਿਨ੍ਹਾਂ ਨੂੰ ਫਾਇਦੇ ਦੀ ਗੱਲ ਹੈ, ਫਾਇਦਾ ਜ਼ਰੂਰ ਉਹ ਗੱਲ ਦਾ ਹੋਵੇਗਾ। ਵੈਸੇ ਵਾਜਬ ਰੇਟ ਲਾ ਰਹੇ ਹੋ ਨਾ?
ਬਿਲਕੁਲ ਵਾਜਬ ਹੈ ਜੀ।
ਇਹ ਨਾ ਨਾ ਹੋਵੇ ਅਸੀਂ ਸਿਫਾਰਸ਼ ਕਰੀਏ, ਤੁਸੀਂ ਉਹ ਵਾਜਬ ਰੇਟ ਨਾ ਲਾਓ।
ਨਹੀਂ ਨਹੀਂ, ਜਿੱਥੋਂ ਮਰਜ਼ੀ ਕੋਈ ਟਰਾਈ ਕਰਕੇ ਆ ਜਾਏ। ਜਿਵੇਂ ਮੇਨ ਆਪਾਂ ਨੂੰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਂਦੇ ਨਾ ਸੰਦ, ਲੋਹਾ ਦਾ ਦਿਸ ਪੈਂਦਾ ਜੀ ਕਿੰਨਾ ਕੁ ਇਹਦਾ ਆਈਡੀਆ ਸਾਰਾ ਹੋ ਜਾਂਦਾ ਜੀ। ਡਾਊਟ ਹੁੰਦਾ ਜੀ ਟਾਇਰਾਂ ਦਾ, ਟਾਇਰ ਮਾੜੇ ਆ ਕਿ ਟਾਇਰ ਚੰਗੇ। ਆਪਾਂ ਜਿੰਨੇ ਦੇ ਟਾਇਰ ਦੀ ਪਰਚੇਜ ਹੁੰਦੀ ਆ, ਆਪਣੀ ਖਰੀਦਿਆ ਹੋਇਆ ਟਾਇਰ, ਆਪਾਂ ਦੱਸਦੇ ਨੇ ਕਿ ਇੰਨੇ ਦਾ ਟਾਇਰ ਹੈ।
ਕਈ ਬੰਦੇ ਹੈਰਾਨ ਹੋ ਜਾਂਦੇ ਵੀ ਇੰਨੇ ਦਾ ਟਾਇਰ ਮਿਲਦਾ ਨਹੀਂ, ਜਿੰਨੇ ਦਾ ਤੁਸੀਂ ਦੱਸ ਰਹੇ ਹੋ।
ਜੀ ਜੀ।
ਜੇ ਤਾਂ ਤੁਹਾਨੂੰ ਇਹ ਟਾਇਰ ਚੰਗਾ ਲੱਗਦਾ, ਤੁਸੀਂ ਲੈ ਜਾਓ, ਨਹੀਂ ਤਾਂ ਇੰਨੇ ਦਾ ਟਾਇਰ ਤੁਸੀਂ ਦੋ ਚਾਰ ਪੰਜ ਦਿਨ ਬਾਅਦ ਤੁਹਾਡੇ ਨਾ ਪਸੰਦ ਹੋਵੇ ਤਾਂ ਸਾਨੂੰ ਫੋਨ ਕਰ ਦਿਓ, ਅਸੀਂ ਆਪਦਾ ਟਾਇਰ ਰੱਖ ਲਾਂਗੇ, ਤੁਸੀਂ ਆਪਦੀ ਮਰਜ਼ੀ ਦਾ ਟਾਇਰ ਪਵਾ ਲਓ।
ਠੀਕ ਹੈ ਜੀ।
ਬੜੀ ਵੱਡੀ ਗੱਲ ਹੈ।
ਵੀ ਮੰਨ ਲਓ ਜਿਹੜੀ ਚੀਜ਼ ਇਹ ਜੈਕ, ਜਿਹੜੇ ਰੇਟ 'ਤੇ ਆਪਣਾ ਜੈਕ ਆਉਂਦਾ, ਉਹ ਜਦੋਂ ਆਪਾਂ ਜੈਕ ਦਾ ਰੇਟ ਦੱਸਦੇ ਹਾਂ, ਉਹ ਕਹਿੰਦੇ ਆਉਂਦਾ ਨਹੀਂ ਇੰਨੇ ਦਾ।
ਅੱਛਾ ਜੀ।
ਨਹੀਂ, ਫਿਰ ਆਪਾਂ ਗਰੰਟੀ ਵਾਲੀ ਚੀਜ਼ ਲੈਣੀ, ਚੰਗੀ ਕੋਸ਼ਿਸ਼ ਆਪਣੀ ਹੈ ਵੀ ਚੰਗੀ ਚੀਜ਼ ਦਿੱਤੀ ਜਾਵੇ।
ਨਹੀਂ, ਮਤਲਬ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਕਸਟਮਰ ਆ ਉਹਦਾ ਉਹਨੂੰ ਰੇਟ ਜ਼ਿਆਦਾ ਲੱਗਦਾ ਕਿ ਘੱਟ ਲੱਗਦਾ?
ਕਸਟਮਰ ਇਹ ਸੋਚਦਾ ਵੀ ਜਿਹੜਾ ਰੇਟ ਤੁਸੀਂ ਕਹਿ ਰਹੇ ਹੋ ਵੀ ਸਾਡੇ ਪਰਚੇਜ ਕੀਤੀ ਹੈ, ਇੰਨੇ ਦੀ ਇਹ ਚੀਜ਼ ਨਹੀਂ ਮਿਲਦੀ, ਇਹ ਮਹਿੰਗੀ।
ਨਹੀਂ ਮਿਲਦੀ, ਮਹਿੰਗੀ ਹੈ।
ਮਹਿੰਗੀ ਹੈ, ਤੁਸੀਂ ਸਸਤੀ ਸਸਤੀ ਕਿਵੇਂ ਕਹਿ ਰਹੇ ਹੋ?
ਮਤਲਬ ਤੁਸੀਂ ਵਾਜਬ ਰੇਟ ਤੇ ਦਿੰਦੇ ਹੋ।
ਹਾਂ, ਤੁਸੀਂ ਮਤਲਬ ਉਹ ਅਗਲਾ ਕਹਿੰਦਾ
ਠੀਕ ਹੈ। ਇਹ ਸੋਚ ਕੇ ਹੈਰਾਨ ਹੋ ਜਾਂਦਾ ਵੀ ਇੰਨੇ ਚ ਮਿਲਦੀ ਨਹੀਂ, ਵੀ ਇਹ ਪ੍ਰਿਤਪਾਲ ਜੀ ਕਿਉਂ ਦਿੱਤੀ ਜਾਂਦੀ ਹੈ,
ਕਿਉਂ ਦਿੱਤੀ ਜਾਂਦੇ ਆ।
ਚਲੋ ਅਸੀਂ ਆਪਣੀ ਜਿਹੜੀ ਬਿਲਕੁਲ
ਪਰ ਤੁਸੀਂ ਇੱਕ ਕਿਸਾਨ ਹੋਣ ਕਰਕੇ। ਜੀ।
ਚਲੋ ਕਈ ਭਰਾ ਤਾਂ ਹੋ ਸਕਦਾ ਕਿ ਥੱਲੇ ਕਮੈਂਟ ਹੀ ਗਲਤ ਕਰਨ ਇਸ ਚੀਜ਼ ਨੂੰ। ਅਸੀਂ ਚਾਰ ਹਜ਼ਾਰ ਰੁਪਏ ਦੇ ਵਿੱਚ ਫਿਟਿੰਗ ਕਰਦੇ ਨੇ।
ਅੱਛਾ ਜੀ, ਜਿਹੜੀ ਉੱਪਰ ਹੈ
ਆਮ ਜਿਹੜਾ ਕਿਸਾਨ ਹੈ ਉਹ ਸੋਚਦਾ ਹੈ ਕਿ ਤਾਂ ਦਸ ਹਜ਼ਾਰ ਰੁਪਏ ਦਾ ਖਰਚਾ ਹੈ।
ਜੀ।
ਜਿਵੇਂ ਉਹ ਟਰਾਲੀ ਖੜੀ ਹੋਈ ਹੈ, ਜੇ ਤਾਂ ਤੂੜੀ ਤੇ ਲਾਉਣੀ ਹੈ ਕਿਸੇ ਭਰਾ ਨੇ, ਉਹ ਬਰੀਕ ਜਾਲੀ ਲੱਗਣੀ ਹੈ। ਜੇ ਕਣਕ ਝੋਨੇ ਲਈ ਲੈਣੀ ਹੈ ਉਹਨੂੰ ਸਟੀਲੀ ਜਾਲੀ ਲੱਗਣੀ।
ਠੀਕ ਹੈ।
ਜੇ ਕੋਈ ਕਹੂਗਾ ਤੇ ਅਸੀਂ ਸਿਰਫ ਚਾਰ ਹਜ਼ਾਰ ਰੁਪਈਆ ਲੈਣਾ, ਜਾਲੀ ਫਿੱਟ ਕਰਕੇ ਦੇਣੀ। ਅਸੀਂ ਆਪਦੀ ਮਿਹਨਤ ਨਹੀਂ ਲੈਣੀ, ਜੋ ਖਰਚਾ ਆਉਣਾ ਉਹ ਹੀ ਲੈਣਾ।
ਮਤਲਬ ਇਹ ਛੋਟਾ ਕੰਮ ਵੀ ਕੰਮ ਜਿਵੇਂ ਮੰਨ ਲਓ ਕੋਈ ਇਹਨਾਂ ਦੇ ਵਿੱਚੋਂ ਕੋਈ ਕਿਸੇ ਨੇ ਇੱਕ ਪਾਰਟਸ ਹੀ ਲੈਣਾ, ਜਿਵੇਂ ਹੁਣ ਤੁਸੀਂ ਜਾਲੀ ਦੀ ਗੱਲ ਕੀਤੀ ਕਿ ਜੇ ਕੋਈ ਤੁਹਾਡੇ ਕੋਲ ਇਹ ਸੰਪਰਕ ਕਰਦਾ ਅਸੀਂ ਟਰਾਲੀ ਨਹੀਂ ਲੈਣੀ, ਜੇ ਅਸੀਂ ਆਪਦੀ ਟਰਾਲੀ ਨੂੰ ਜਾਲੀ ਤੁਹਾਡੇ ਥਰੂ ਲਵਾਉਣੀ, ਲਵਾ ਦਿਓਗੇ?
ਹਾਂਜੀ ਹਾਂਜੀ
ਇਹ ਵੀ ਹੈ ਨਾ ਜੀ ਸੰਧੂ ਸਾਹਿਬ। ਕਈਆਂ ਗੱਲਾਂ ਜਿਵੇਂ ਮੰਨ ਲਓ ਕਿ ਤੁਸੀਂ ਜੈਕ ਦੀ ਗੱਲ ਕਰਤੀ, ਤੁਸੀਂ ਕਹਿੰਦੇ ਹੋ ਵੀ ਜੈਕ ਜਿਹੜਾ ਅਸੀਂ ਲਾ ਕੇ ਦਿੰਦੇ ਆ ਉਹ ਇੰਨੇ ਰੇਟ ਦਾ ਹੁੰਦਾ, ਜਿਹੜੇ ਦੂਜੇ ਭਰਾ ਕੋਈ ਲਾਉਂਦੇ ਆ ਉਹ ਮਹਿੰਗਾ ਲਾਉਂਦੇ ਆ। ਜੇ ਕੋਈ ਤੁਹਾਡੇ ਕੋਲ ਇਹ ਪਹੁੰਚ ਕਰਦਾ ਵੀ ਪ੍ਰਿਤਪਾਲ ਜੀ ਯਾਰ ਮਾੜੇ ਬੰਦੇ ਆ, ਟਰਾਲੀ ਕੋਲ ਹੈਗੀ, ਜੈਕ ਮਾੜਾ ਹੈ, ਸਾਨੂੰ ਜੈਕ ਬਦਲਾ ਦਿਓ, ਇੰਨੇ ਰੇਟ 'ਚ ਚੱਲ ਜਾਏਗਾ, ਟਾਇਰ ਵੀ ਹੋ ਜਾਣਗੇ।
ਬਿਲਕੁਲ
ਮਤਲਬ ਮੇਰਾ ਤੁਸੀਂ ਸਾਰਾ ਕੁਝ ਹੀ ਕਰਨ ਨੂੰ ਤਿਆਰ ਜੇ, ਕਿ ਇਹ ਨਹੀਂ ਹੈ ਵੀ ਜੇ ਇਕੱਲੀ ਟਰਾਲੀ ਅਸੀਂ ਵੇਚਣੀ, ਅਸੀਂ ਇੱਕ ਜਿਹੜਾ ਪਾਰਟਸ ਕਿਸੇ ਭੈਣ ਭਰਾ ਦਾ ਸਾ ਵੇਲਾ ਸਾਰਨ ਵੇਲੇ ਉਹ ਵੀ ਚੇਂਜ ਵਧੀਆ ਕਰਕੇ ਦੇ ਸਕਦੇ ਹਾਂ।
ਬਿਲਕੁਲ ਸਹੀ ਰਸਤਾ ਜਿਹੜਾ ਸਹੀ ਉਹਨੂੰ ਚੀਜ਼ ਉਹ ਦਿਆਂਗੇ, ਸਹੀ ਗਾਈਡ ਕਰ ਦਿਆਂਗੇ, ਅੱਗੋਂ ਅਗਲੇ ਦੀ ਇੱਛਾ ਹੈ।
ਦੇਖੋ ਜੀ, ਜਿਹੜੀਆਂ ਆਹ ਟਰਾਲੀਆਂ ਨੇ, ਜਿਹੜਾ ਇਹਨਾਂ ਨੂੰ ਪੇਂਟ ਕੀਤਾ ਹੋਇਆ, ਇਹ ਪੇਂਟ ਜਿਹੜੀ ਚਾਦਰ ਹੈ ਇਹਦੇ ਤੇ ਮਤਲਬ ਫਰੈਸ਼ ਚਾਦਰਾਂ ਲਾ ਕੇ ਉਹਨੂੰ ਪੇਂਟ ਕੀਤਾ ਕਿ ਪੁਰਾਣੇ ਤੋਂ ਰਗੜਾਈ ਰਗੜੂਈ ਕਰਕੇ ਤਾਂ ਨਹੀਂ ਲਾਇਆ?
ਨਹੀਂ, ਵੈਸੇ ਜਿਹੜੀ ਫਰੈਸ਼ ਹੋਏਗੀ ਉਹਨੂੰ ਫਰੈਸ਼ ਦੱਸਾਂਗੇ, ਜਿਹੜੀ ਪੁਰਾਣੀ ਹੈ ਉਹ ਪੁਰਾਣੀ ਦੱਸਾਂਗੇ।
ਮਤਲਬ ਪਾਰਦਰਸ਼ੀ ਤੁਹਾਡਾ ਕੰਮ ਸਾਹਮਣੇ ਹੋਏਗਾ ਜੀ।
ਬਿਲਕੁਲ।
ਉਹਦਾ ਸੰਧੂ ਸਾਹਿਬ ਸਾਨੂੰ ਪਤਾ ਹੈ ਜੀ। ਉਹਦਾ ਕਹਿਣ ਦਾ ਮਤਲਬ ਇਹ ਹੈ ਵੀ ਚਲੋ ਜਿਹੜੀ ਲਫ਼ਜ਼ ਮੈਂ ਪਹਿਲਾਂ ਬੋਲ ਕੇ ਵੀ ਗੁਰਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ ਤੇ ਹਰ ਕਿਸੇ ਦੀ ਮਦਦ ਕਰਨ ਨੂੰ ਤਿਆਰ ਰਹਿੰਦੇ। ਤੇ ਮੈਂ ਤੁਹਾਨੂੰ ਇੱਕ ਸ਼ਾਇਦ ਲਫ਼ਜ਼ ਵੀ ਵਰਤੇ ਸੀ ਵੀ ਉਹ ਜੇ ਕਿਸੇ ਨੇ ਅੱਧੀ ਰਾਤ ਵੀ ਫੋਨ ਕਰਤਾ ਵੀ ਮੇਰੀ ਕਨਾਲ ਝੋਨਾ ਮਤਲਬ ਕੱਦ ਵੱਜਾ ਪਿਆ, ਲਾਈਟ ਚਲੇ ਜਾਣ ਵਾਲੀ ਹੈ, ਜੇ ਮੇਰੇ ਇੰਨਾ ਵੇਲਾ ਸਾਰ ਦਿਓ, ਦੋ ਕਨਾਲਾਂ ਮੇਰੀ ਥਾਂ ਭਰੀ ਹੈ, ਉਹ ਦੋ ਕਨਾਲਾਂ ਨੂੰ ਬਣਾਉਣ ਵਾਸਤੇ ਚਲੇ ਜਾਣਾ, ਇੰਨੀ ਵੱਡੀ ਮਿਹਨਤ ਹੈ।
ਬਹੁਤ ਵੱਡੀ ਗੱਲ ਹੈ।
ਹਾਂ,
ਔਖੇ ਸਮੇਂ ਜਾਵਾਂਗੇ, ਥੋੜੇ ਲਈ ਜਾਵਾਂਗੇ ਤਾਂ ਹੀ ਆਪਣਾ
ਹਾਂ, ਇਹ ਜਿਹੜਾ ਚੀਜ਼ ਹੈ ਨਾ ਜੀ, ਸਾਰਾ ਇਹਨਾਂ ਨੇ ਦਾਰੋਮਦਾਰ ਖੜਾ ਕੀਤਾ, ਇਹ ਆਪਦੀ ਬਹੁਤ ਵੱਡੀ ਕਿਰਤ ਦਾ ਹੈ, ਮਿਹਨਤ ਦਾ ਹੈ ਜੀ। ਇਹ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰਾ ਵਪਾਰ ਦੇ ਵਿੱਚੋਂ ਕੱਢਿਆ, ਮਿਹਨਤ ਬੜੀ ਵੱਡੀ ਚੀਜ਼ ਹੁੰਦੀ ਹੈ।
ਦੋਸਤੋ, ਅੱਜ ਅਸੀਂ ਪਿੰਡ ਬੱਗੇ ਕੇ ਪਿੱਪਲ ਸਰਦਾਰ ਪ੍ਰਿਤਪਾਲ ਸਿੰਘ ਕੋਲੇ ਆਏ ਸੀਗੇ। ਅੱਜ ਤੁਹਾਨੂੰ ਜਾਣੂ ਕਰਾਇਆ ਗਿਆ ਟਰੈਕਟਰ ਟਰਾਲੀਆਂ ਤੋਂ, ਜਿਹੜੇ ਕਿ ਇਹ ਆਪ ਤਿਆਰ ਕਰਵਾ ਕੇ ਤੁਹਾਡੇ ਵੀਰਾਂ ਵਾਸਤੇ ਸੇਲ ਵਾਸਤੇ ਕਰਦੇ ਆ। ਤੁਸੀਂ ਕੋਈ ਵੀ ਮੇਰਾ ਵੀਰ, ਦੋਸਤ, ਕੋਈ ਵੀ ਸੱਜਣ ਕਿਤੋਂ ਵੀ ਦੂਰੋਂ ਨੇੜੋਂ ਜਿੱਥੋਂ ਆਏਗਾ, ਜਿੰਨੀ ਦੂਰੋਂ ਆਏਗਾ, ਤੁਹਾਡਾ ਅਦਬ ਸਤਿਕਾਰ, ਤੁਹਾਡਾ ਜਿੰਨਾ ਵੀ ਰਿਸਪੈਕਟ ਬਣਦੀ, ਉਹ ਪ੍ਰਿਤਪਾਲ ਸਿੰਘ ਜੀ ਕਰਨਗੇ। ਤੇ ਤੁਸੀਂ ਦੋਸਤੋ ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਇੱਕ ਵਾਰੀ ਪ੍ਰਿਤਪਾਲ ਸਿੰਘ ਜੀ ਕੋਲੇ ਬੱਗੇ ਕੇ ਪਿੱਪਲ ਜ਼ਰੂਰ ਟਰਾਈ ਮਾਰੋ। ਨੰਬਰ ਅਸੀਂ ਤੁਹਾਨੂੰ ਦੁਬਾਰਾ ਫੇਰ ਇੱਕ ਵਾਰ ਦੱਸ ਦਿੰਦੇ, ਪ੍ਰਿਤਪਾਲ ਸਿੰਘ ਜੀ, ਦੁਬਾਰਾ ਨੰਬਰ ਆਪਣਾ ਪਲੀਜ਼ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਤਰਾਨਵੇਂ ਤਿੰਨ ਸੌ।
ਚੰਗਾ ਜੀ, ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਬਹੁਤ।